ਮੋਦੀ ਸਰਕਾਰ ਵੱਲੋਂ ਜਾਰੀ ਕੀਤੇ ਖੇਤੀ ਕਾਨੂੰਨਾਂ ਨੂੰ ਲੈ ਕੇ ਦੇਸ਼ ਭਰ ਦੇ ਕਿਸਾਨਾਂ ਦੇ ਵਿੱਚ ਰੋਸ ਹੈ, ਜਿਸ ਦੇ ਚੱਲਦੇ ਆਏ ਦਿਨ ਹੀ ਕਿਸਾਨਾਂ ਵੱਲੋਂ ਜਗ੍ਹਾ-ਜਗ੍ਹਾ ਪ੍ਰਦਰਸ਼ਨ ਕਰਕੇ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਇਸ ਦੇ ਚੱਲਦੇ ਅੱਜ ਕਿਸਾਨਾਂ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਸੁਰ ਸਿੰਘ ਤੋਂ ਬੀੜਬਾੜਾ ਸ਼੍ਰੀ ਬੁੱਢਾ ਸਾਹਿਬ ਜੀ ਤੱਕ 26 ਜਨਵਰੀ ਨੂੰ ਦਿੱਲੀ ਵਿੱਚ ਕੀਤੇ ਜਾਣ ਵਾਲੇ ਟਰੈਕਟਰ ਰੈਲੀ ਪ੍ਰਦਰਸ਼ਨ ਦੇ ਵਜੋਂ ਅੱਜ ਰਿਹਰਸਲ ਟਰੈਕਟਰ ਰੋਸ ਰੈਲੀ ਕੱਢੀ ਗਈ, ਜਿਸ ਵਿੱਚ ਸੈਂਕੜੇ ਟਰੈਕਟਰਾਂ ਤੇ ਸਵਾਰ ਹਜ਼ਾਰਾਂ ਕਿਸਾਨਾਂ ਵੱਲੋਂ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਬਾਬਾ ਬਿਧੀ ਚੰਦ ਸੰਪਰਦਾਇ ਦੇ ਮੁਖੀ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਨੇ ਕਿਹਾ ਕਿ ਅੱਜ ਕਿਸਾਨੀ ਅੰਦੋਲਨ ਨੂੰ ਦੇਸ਼ ਸਮੇਤ ਵਿਦੇਸ਼ਾਂ ਵਿੱਚੋਂ ਵੀ ਪੂਰਾ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਮੋਦੀ ਕਿਸਾਨਾਂ ਦੀ ਗੱਲ ਮੰਨਣ ਅਤੇ ਸੁਣਨ ਨੂੰ ਤਿਆਰ ਨਹੀਂ ਹੈ, ਜਿਸ ਕਰਕੇ ਕਿਸਾਨ ਸੰਘਰਸ਼ ਕਰ ਰਹੇ ਨੇ ਤੇ ਉਹਨਾਂ ਕਿਹਾ ਕਿਸਾਨ ਖੇਤੀ ਕਾਨੂੰਨ ਰੱਦ ਕਰਵਾਉਣ ਬਿਨਾਂ ਆਪਣੀ ਮੰਗ ਤੋਂ ਪਿੱਛੇ ਨਹੀਂ ਹਟਣਗੇ। ਉਹਨਾਂ ਕਿਹਾ ਕਿਸਾਨੀ ਸੰਘਰਸ਼ ਲਈ ਸੰਪਰਦਾਇ ਹਰ ਤਰ੍ਹਾਂ ਦਾ ਸਮਰਥਨ ਦੇਵੇਗਾ।
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਨਰਲ ਸਕੱਤਰ ਹਾਂ ਜੀਓ ਵਾਲਾ ਜ਼ੋਨ, ਗਾੜਾ ਪਛਾੜਾ ਤੋਂ। ਅੱਜ ਦਾ ਜਿਹੜਾ ਟਰੈਕਟਰ ਮਾਰਚ ਆ, ਇਹ ਪਿੰਡ ਸੁਰ ਸਿੰਘ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗਾੜਾ ਪਛਾੜਾ ਵੱਲੋਂ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹ ਟਰੈਕਟਰ ਨੇ, ਤੁਸੀਂ ਵੇਖ ਰਹੇ ਜੇ। ਇਹ ਟਰੈਕਟਰ ਮਾਰਚ ਜੀ ਮੋਦੀ ਵੱਲੋਂ ਲਿਆਂਦੇ ਕਾਲੇ ਖੇਤੀ ਦੇ ਤਿੰਨੇ ਕਾਲੇ ਕਾਨੂੰਨ ਜਿਹੜੇ ਆ, ਉਹ ਰੱਦ ਨਹੀਂ ਹੁੰਦੇ ਤਾਂ 26 ਜਨਵਰੀ ਨੂੰ, ਜਿਹੜੀ 26 ਜਨਵਰੀ ਆ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਿੱਲੀ ਦੇ ਵਿੱਚ ਮਨਾਉਣ ਜਾ ਰਹੀ ਆ। ਉਹਦੀ ਰਿਹਰਸਲ ਵਜੋਂ ਇਹ ਪਿੰਡ-ਪਿੰਡ ਜਿਹੜਾ ਇਹ ਟਰੈਕਟਰ ਮਾਰਚ ਜਿਹੜਾ ਇਹ ਕੱਢਿਆ ਜਾ ਰਿਹਾ ਹੈ, ਉਹਦੀ ਰਿਹਰਸਲ ਵਜੋਂ ਅੱਜ ਦਾ ਟਰੈਕਟਰ ਮਾਰਚ ਆ। ਜਿਹੜੇ ਨੌਜਵਾਨ ਆ, ਉਹ ਇਸ ਤਰ੍ਹਾਂ ਕਾਨੂੰਨ ਨਹੀਂ ਰੱਦ ਹੁੰਦੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਜਿਹੜੇ ਆ, ਉਹ ਦਿੱਲੀ ਦੇ ਵਿੱਚ ਸ਼ਾਮਲ ਹੋਣਗੇ।
ਤੇ ਕੀ ਜਿਹੜਾ ਉੱਥੇ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਾਸਤੇ ਜਿਹੜਾ ਗੱਲ ਕਿ ਕਿਸੇ ਪਾਸੇ ਵੀ ਨਹੀਂ ਲੱਗ ਰਹੀ, ਕਿਹਨੂੰ ਤੁਸੀਂ ਦੋਸ਼ੀ ਮੰਨਦੇ ਜੇ? ਕੀ ਕਿਸਾਨਾਂ ਦੀ ਜਿਹੜੀ ਮੰਗ ਹੈ, ਕਿੱਥੋਂ ਤੱਕ ਜਾ ਕੇ ਇੱਕ ਮੰਗ ਖਤਮ ਹੁੰਦੀ ਹੈ?
ਇਸ ਚੀਜ਼ ਦੇ ਦੋਸ਼ੀ ਭਾਜਪਾ ਸਰਕਾਰ ਆ ਜੀ, ਮੋਦੀ ਸਰਕਾਰ ਆ, ਜਿਨ੍ਹੇ ਖੇਤੀ ਦੇ ਕਾਲੇ ਕਾਨੂੰਨ ਜਿਹੜੇ ਲਿਆਂਦੇ ਆ, ਜਿਹੜੀ ਕਿਸਾਨਾਂ ਤੋਂ ਜਾਂ ਜਿਹੜੀ ਥੱਲੇ ਸਾਡੀ ਪਬਲਿਕ ਆ, ਕਿਸਾਨ ਮਜ਼ਦੂਰ ਥੱਲੇ, ਇਹਨਾਂ ਤੋਂ ਜਨਤਾ ਤੋਂ ਪੁੱਛਿਆ ਨਹੀਂ ਗਿਆ।
ਤੇ ਹੁਣ ਅਗਾਂਹ ਜੇਕਰ ਮੰਗ ਰੱਦ ਨਹੀਂ ਹੁੰਦੀ ਤੇ ਸੰਘਰਸ਼ ਕਿੱਥੋਂ ਤੱਕ ਜਾ ਸਕਦਾ ਹੈ?
ਸੰਘਰਸ਼ ਲੰਮਾ ਹੋਊਗਾ ਜੀ, ਬੜਾ ਵੱਡਾ ਅੰਦੋਲਨ ਆ ਇਹ, ਉਲੀਕਿਆ ਹੋਇਆ ਅੰਦੋਲਨ ਆ ਬੜੇ ਵੱਡੇ ਪੱਧਰ ਤੇ। ਜੇ ਤੇ ਸਰਕਾਰ ਰੱਦ ਕਰ ਦਿੰਦੀ ਆ ਕਾਲੇ ਕਾਨੂੰਨ, ਤੇ ਜਿਹੜੇ ਕਿਸਾਨ ਜਿਹੜੇ ਆ ਦਿੱਲੀ ਦੇ ਵਿੱਚ ਆਪਣਾ ਜਿਹੜਾ ਪਹਿਲਾਂ ਹੀ ਜਿਹੜਾ ਉਹ ਆ ਜਾਣਗੇ, ਤੇ ਜੇ ਨਹੀਂ ਰੱਦ ਹੁੰਦੇ ਤਾਂ ਫਿਰ 26 ਜਨਵਰੀ ਨੂੰ ਦਿੱਲੀ ਦੇ ਵਿੱਚ ਜਿਹੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ, ਉਹ ਦਿੱਲੀ ਦੇ ਵਿੱਚ ਆਪਣੀ 26 ਜਨਵਰੀ ਮਨਾਊਗੀ ਜੀ। ਇਸ ਤਰ੍ਹਾਂ ਜਿਹੜੇ ਨੌਜਵਾਨ ਆ ਵੱਡੇ ਪੱਧਰ ਤੇ ਵੱਡੀ ਤਿਆਰੀ ਦੇ ਵਿੱਚ ਪੂਰੇ ਡਿਸਪਲਿਨ ਦੇ ਵਿੱਚ ਹੋ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਟਰੈਕਟਰ ਦਿੱਲੀ ਵੱਲ ਰਵਾਨਾ ਹੋਣਗੇ ਜੀ ਪਿੰਡਾਂ ਦੇ ਵਿੱਚ। ਜਿਵੇਂ 20 ਤਰੀਕ ਆ, 20 ਤਰੀਕ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਤੋਂ ਟਰਾਲੇ ਜਾ ਰਹੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਵਿੱਚ, ਉਹਨਾਂ ਦੀ ਵੀ ਇਹ ਰਿਹਰਸਲ ਵਜੋਂ ਇੱਕ ਕੱਢਿਆ ਜਾ ਰਿਹਾ ਸਭ ਕੁਝ।
ਇਹ ਕਿੱਥੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਜਾਊਗਾ?
ਇਹ ਜੀ ਸੁਰ ਸਿੰਘ ਤੋਂ ਹੋ ਕੇ ਬੀੜ ਬਾਬਾ ਬੁੱਢਾ ਸਾਹਿਬ ਜੀ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਨਤਮਸਤਕ ਹੋ ਕੇ ਵਾਪਸ ਹੋ ਜਾਊਗਾ ਜੀ।
ਕੋਈ ਅਰਦਾਸ ਵੀ ਕੀਤੀ ਜਾਊਗੀ ਜਿੱਤ?
ਹਾਂਜੀ, ਅਰਦਾਸ ਬੇਨਤੀ ਕੀਤੀ ਜਾਊਗੀ, ਮੋਰਚੇ ਦੇ ਜਿੱਤ ਦੀ ਅਰਦਾਸ ਬੇਨਤੀ ਪਰਮੇਸ਼ਰ ਦੇ ਅਗਾੜੀ ਕੀਤੀ ਜਾਊਗੀ ਜੀ।
ਬਾਬਾ ਜੀ, ਅੱਜ ਜਿਹੜਾ ਇਹ ਮਾਰਚ ਕੱਢਿਆ ਜਾ ਰਿਹਾ, ਕੀ ਇਹਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਨੇ ਤੇ ਕੀ
ਜਿਹੜਾ ਕਿਸਾਨਾਂ ਦੀ ਮੰਗ ਜੀ ਕਿਸੇ ਨੂੰ ਓਹਲੇ ਨਹੀਂ ਆ, ਜੋ ਕੁਝ ਵੀ ਆ ਉਹ ਕਾਲੇ ਕਾਨੂੰਨਾਂ ਨੂੰ ਸਰਕਾਰ ਰੱਦ ਕਰੇ ਤੇ ਜੋ ਜ਼ਿਮੀਂਦਾਰਾਂ ਦਾ ਹੱਕ ਬਣਦਾ ਵਾ, ਜ਼ਿਮੀਂਦਾਰਾਂ ਦਾ ਹੱਕ ਬਣਦਾ ਦੇਵੇ। ਤੇ ਇਹਦੇ ਨਾਲ ਇਸੇ ਰੋਸ ਨੂੰ ਲੈ ਕੇ ਹੀ ਸਾਰੇ ਇਹ ਜੋ ਵੀ ਇਸ ਅੰਦੋਲਨ ਵਿੱਚ ਜੋ ਸੰਘਰਸ਼ ਆ, ਉਹ ਇਸੇ ਗੱਲ ਦਾ ਹੀ ਆ ਇੱਕ ਸਰਕਾਰ ਜਿਹੜੀ ਆਪਣੀ ਜਿੱਦ ਨੂੰ ਛੱਡੇ ਤੇ ਸਰਕਾਰਾਂ ਦਾ ਬਣਦਾ ਹੱਕ ਜੋ ਆ ਉਹ ਜ਼ਿਮੀਂਦਾਰਾਂ ਨੂੰ ਦੇਵੇ। ਇਸ ਕਰਕੇ ਅੱਜ ਟਰੈਕਟਰਾਂ ਤੇ ਜਿਹੜੀ ਆ ਇਹ ਇੱਕ ਰੋਸ ਵਜੋਂ ਕਿ ਇਹ ਸਰਕਾਰ ਜਿਹੜੀ ਆ ਇਹ ਛੇਤੀ ਤੋਂ ਛੇਤੀ ਕਿਸਾਨਾਂ ਦੇ ਹੱਕ ਦੇ ਵਿੱਚ ਜੋ ਮੰਗ ਆ ਉਹਨੂੰ ਪ੍ਰਵਾਨਗੀ ਦੇਵੇ। ਤੇ ਇਹਦੇ ਨਾਲ ਹੀ ਅੱਜ ਜਿਹੜੇ ਆ ਨਗਰ ਸੁਰ ਸਿੰਘ ਤੋਂ, ਇਹ ਲਾਗੇ ਬੰਨੇ ਨਗਰਾਂ ਤੋਂ, ਸਾਰਿਆਂ ਤੋਂ ਇਹ ਸੰਗਤ ਜਾ ਰਹੀ ਆ ਬੀੜ ਬਾਬਾ ਬੁੱਢਾ ਸਾਹਿਬ ਮਹਾਰਾਜ ਦੇ ਅਰਦਾਸ ਕਰਨ ਵਾਸਤੇ। ਮਹਾਰਾਜ।
ਖੇਮਕਰਨ ਤੋਂ ਜਗਜੀਤ ਸਿੰਘ ਡੱਲ ਦੀ report, global headline news.
Global headline news ਹੈ ਹਮੇਸ਼ਾ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਹੱਕਾਂ ਦੀ ਲੜਾਈ ਦੇ ਵਿੱਚ ਗਲੋਬਲ ਹੈਡਲਾਈਨ ਨਿਊਜ਼ ਦੇਵੇਗਾ ਹਮੇਸ਼ਾ ਉਹਨਾਂ ਦਾ ਸਾਥ। ਗਲੋਬਲ ਹੈਡਲਾਈਨ ਨਿਊਜ਼ ਤੁਹਾਡੇ ਲਈ ਲੈ ਕੇ ਆ ਰਿਹਾ ਹੈ ਦਿੱਲੀ ਤੋਂ ਲਾਈਵ ਟੈਲੀਕਾਸਟ ਔਰ ਪਲ ਪਲ ਦੀ ਖਬਰ ਨੂੰ ਜਾਣਨ ਦੇ ਲਈ ਸਾਡੇ ਰਿਪੋਰਟਰਸ ਦਿੱਲੀ ਦੇ ਵਿੱਚ ਤੁਹਾਨੂੰ ਹਮੇਸ਼ਾ ਤਾਜ਼ਾ ਖਬਰਾਂ ਦਿੰਦੇ ਰਹਿਣਗੇ। ਸਾਡਾ ਮਕਸਦ ਹੈ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਘਰ ਘਰ ਤੱਕ ਪਹੁੰਚਾਉਣਾ। ਇਸ ਲਈ ਤੁਸੀਂ ਪਲ ਪਲ ਦੀ ਤਾਜ਼ਾ ਤਰੀਨ ਖਬਰਾਂ ਨੂੰ ਜਾਣਨ ਦੇ ਲਈ ਬਣੇ ਰਹੋ ਗਲੋਬਲ ਹੈਡਲਾਈਨ ਨਿਊਜ਼ ਦੇ ਨਾਲ। ਗਲੋਬਲ ਹੈਡਲਾਈਨ ਨਿਊਜ਼ ਚੈਨਲ ਸਾਡਾ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ। ਔਰ ਇਸ ਦੇ ਨਾਲ ਨਾਲ ਗਲੋਬਲ ਹੈਡਲਾਈਨ ਐਪ ਵੀ ਆ ਚੁੱਕਾ ਹੈ। ਪਲੇ ਸਟੋਰ ਤੇ ਜਾ ਕੇ ਪਲੀਜ਼ ਇਸ ਨੂੰ ਇੰਸਟਾਲ ਕਰੋ ਔਰ ਬਹੁਤ ਸਾਰੇ ਡਿਸਕਾਊਂਟ ਐਂਡ ਆਫਰਸ ਪਾਓ।